ਤੇ ਸਭ ਬੱਚੇ ਲੈ ਕੇ ਤੇ ਦੀਵਾਰ ਟੱਪ ਕੇ ਆਏ ਨੇ, ਨੀਂਦ ਤੋਂ ਜਗਾਇਆ, ਗਨ ਪੁਆਇੰਟ ਤੇ ਮੇਰੇ ਬੱਚਿਆਂ ਤੇ ਰੱਖੀ, ਮੇਰੇ ਤੇ ਰੱਖੀ ਹੈ।
ਅੱਛਾ।
ਹੁਣ ਮੈਨੂੰ ਮਾਰ ਕਟਾਈ ਕਰਨ ਲੱਗ ਪਿਆ ਤੇ ਮੇਰੇ ਨਾਲ ਜ਼ਿਆਦਤੀ ਮੇਰੇ ਨਾਲ ਕਰਨ ਲੱਗ ਪਏ ਅੰਦਰ ਜਾ ਕੇ।
ਕਿੰਨੇ ਬੰਦੇ ਸੀ?
ਦੋ ਸੀ।
ਦੋ ਸੀ।
ਜ਼ਿਆਦਤੀ।
ਨੋਮੀ ਚੱਠਾ
ਹਾਂਜੀ, ਨੋਮੀ ਚੱਠਾ, ਇਜਾਜ਼ ਕੇਬਲ ਵਾਲਾ।
ਤੇ ਇਜਾਜ਼ ਕੇਬਲ ਵਾਲਾ ਦੋਨੋਂ ਇਕੱਠੇ ਆਏ ਨੇ ਦੀਵਾਰ ਫਲਾਂਗ ਕੇ।
ਜੀ, ਇੱਕ ਬੱਚਿਆਂ ਕੋਲ ਬਹਿ ਗਿਆ ਪਿਸਤੌਲ ਲੈ ਕੇ।
ਹਾਂਜੀ, ਇੱਕ ਬੱਚਿਆਂ ਕੋਲ ਬੈਠ ਗਿਆ ਸੀ, ਇੱਕ ਮੇਰੇ ਨਾਲ ਅੰਦਰ ਗਿਆ ਸੀ। ਮਾਰਦਾ ਕੁੱਟਦਾ ਰਿਹਾ ਸੀ, ਕਹਿੰਦਾ ਕਿ ਮੈਂ ਰਾਜ਼ੀ ਹੋ ਗਿਆ, ਦੂਸਰੇ ਨੂੰ ਵੀ ਨਾਲ ਕਰ। ਮੈਂ ਨਹੀਂ ਮੰਨੀ ਹੈ ਤੇ ਇਸ ਲਈ ਫਿਰ ਮੇਰੇ ਨਾਲ ਖੁਦ ਹੀ ਕੀਤਾ ਸੀ ਤੇ ਕਹਿੰਦਾ ਅਗਰ ਤੂੰ ਨਹੀਂ ਜਾਏਂਗੀ ਅੰਦਰ ਤੇ ਮੈਂ ਤੇਰੇ ਬੱਚਿਆਂ ਨੂੰ ਮਾਰ ਦਾਂਗਾ, ਤੇ ਫਿਰ ਮੈਨੂੰ ਮਜਬੂਰੀ ਮਾਰੇ ਉਹਦੀ ਗੱਲ ਮੰਨਣੀ ਪਈ ਸੀ।
ਤੇ ਅਸੀਂ ਆਪਣੇ ਘਰ ਵੀ ਨਹੀਂ ਜਾ ਸਕਦੇ, ਉਹ ਇੰਨੇ ਪਾਵਰਫੁਲ ਨੇ।
ਤੁਸੀਂ ਅਹ, ਪੁਲਿਸ ਰਿਪੋਰਟ ਕੀਤੀ ਇਹਦੀ?
ਸਰ, ਰਿਪੋਰਟ ਕੀਤੀ, ਪੁਲਿਸ ਸਾਡੀ ਗੱਲ ਹੀ ਨਹੀਂ ਸੁਣਦੀ। ਅਸੀਂ ਜਾਂਦੇ ਹਾਂ, ਉਲਟਾ ਸਾਨੂੰ ਗਾਲੀ।
ਤੁਸੀਂ ਐਫ ਆਈ ਆਰ ਕਟਵਾਈ ਹੈ, ਮੈਡੀਕਲ ਕਰਵਾਇਆ ਬੱਚੀ ਦਾ?
ਸਾਰਾ ਕੁਝ ਹੋਇਆ ਸਰ, ਮੈਡੀਕਲ ਵੀ ਹੋਇਆ, ਤਿੰਨ ਸੌ ਛਿਹੱਤਰ ਦਾ ਪਰਚਾ ਵੀ ਉਹਨਾਂ ਨੇ ਕੱਟ ਦਿੱਤਾ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੇ ਇੱਕ ਦਫਾ ਨਹੀਂ ਫੜਿਆ, ਇੱਕ ਦਫਾ ਮੁਲਜ਼ਮ ਨੂੰ ਫੜ ਕੇ ਛੱਡ ਦਿੱਤਾ ਉਹਨਾਂ ਨੇ ਉਹ ਵੀ।
ਮੁਤਲਕਾ ਮੁਤਲਕਾ ਥਾਣੇਦਾਰ ਜਿਹੜਾ ਹੈ ਤੁਹਾਡੇ ਨਾਲ ਤਾਵੁਨ ਨਹੀਂ ਕਰ ਰਿਹਾ?
ਨਹੀਂ ਸਰ, ਕੋਈ ਨਹੀਂ। ਤਾਂ ਥਾਣਾ ਸਰ ਸਦਰ ਲੱਗਦਾ ਮੁਰੀਦਕੇ।
ਕਿਹੜਾ ਥਾਣਾ ਹੈ ਤੁਹਾਡਾ? ਥਾਣਾ ਸਦਰ ਮੁਰੀਦਕੇ।
ਜੀ, ਐਸਐਚਓ ਡੋਗਰ ਹੈਗਾ ਸੀ, ਰਿਆਜ਼ ਆਪਣਾ ਡੋਗਰ, ਤਾਹਰ ਡੋਗਰ।
ਐਸਐਚਓ ਤਾਹਰ ਡੋਗਰ। ਔਰ ਯਾਰ ਐਸਐਚਓ ਨੂੰ ਤਫਤੀਸ਼ ਨਹੀਂ ਕਰਨੀ ਹੁੰਦੀ, ਤਫਤੀਸ਼ੀ ਨੇ ਕਰਨੀ ਹੁੰਦੀ ਨਾ।
ਤਫਤੀਸ਼ੀ ਏਐਸਸੀ ਸੀ ਉਹ ਵੀ ਸਰ ਉਹਨਾਂ ਦੇ, ਉਦੋਂ ਉਹਨੂੰ ਤੇ ਗਾਲਾਂ ਕੱਢੀਆਂ ਨੇ ਅਨਵਰ ਚੱਠੇ ਨੇ ਕਿ ਚੱਲ ਦਫਾ ਹੋਇਆ ਇੱਥੋਂ, ਮੈਂ ਮੁੰਡਾ ਲੈ ਕੇ ਥਾਣੇ ਆਉਣਾ ਵਾਂ। ਤੇ ਮੁੰਡਾ ਸਰ ਉੱਥੇ ਪੈਰਾਂ ਦੇ ਉਹਨੇ ਫੜ ਕੇ ਛੱਡ ਦਿੱਤਾ। ਹਾਲਾਂਕਿ ਉਹਨੇ ਕਿਹਾ ਵੀ ਤਫਤੀਸ਼ੀ ਨੇ ਕਿ ਇਹਨਾਂ ਨੇ ਪਰਚਾ ਕਟਾਇਆ, ਇਹਨੂੰ ਮੈਂ ਛੱਡ ਕੇ ਨਹੀਂ ਜਾ ਸਕਦਾ। ਉਹਨਾਂ ਨੇ ਕਿਹਾ ਚੱਲ ਚੱਲ ਅਗਲਾ ਲਾ, ਮੈਂ ਆਉਣਾ ਉੱਥੇ ਲੈ ਕੇ ਮੁੰਡੇ ਅੱਡੇ ਤੇ ਚੂੜਿਆਂ ਦੇ ਕਹਿਣੇ ਤੇ ਤੂੰ ਸਾਡੇ ਮੁੰਡੇ ਫੜਨ ਆ ਗਿਆ।